ਬਠਿੰਡਾ ਦੇ ਡੱਬਵਾਲੀ ਰੋਡ ਖੇਤਰੀ ਖੋਜ ਕੇਂਦਰ ਵਿਖੇ ਲਗਾਇਆ ਗਿਆ ਕਿਸਾਨ ਮੇਲਾ। ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਾਈਸ ਚਾਂਸਲਰ ਡਾਕਟਰ ਸਤਵੀਰ ਸਿੰਘ ਗੋਸਲ ਮੰਗਲਵਾਰ ਨੂੰ 2 ਵਜੇ ਦੇ ਲਗਭਗ ਇੱਥੇ ਪਹੁੰਚੇ, ਜਿੱਥੇ ਮਾਹਰਾਂ ਵੱਲੋਂ ਕਿਸਾਨਾਂ ਨੂੰ ਹਾੜ੍ਹੀ ਅਤੇ ਸਾਉਣੀ ਦੀਆਂ ਫਸਲਾਂ ਦੇ ਸੰਬੰਧੀ ਜਾਣਕਾਰੀ ਦਿੱਤੀ ਗਈ। ਉੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਇੱਥੇ ਬੀਜਾਂ ਦੀ ਖਰੀਦੋ ਫਰੋਖਤ ਕੀਤੀ ਗਈ ਅਤੇ ਦੇਖ ਲਓ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਇੱਥੇ ਲੋਕ ਆਏ ਹੋਣ, ਇਸ ਮੇਲੇ ਦਾ ਆਨੰਦ ਲੈ ਰਹੇ ਹਨ। ਉੱਥੇ ਇਹਨਾਂ ਵੱਲੋਂ ਖਰੀਦੋ ਫਰੋਖਤ ਵੀ ਕੀਤੀ ਜਾ ਰਹੀ ਹੈ। ਇਸ ਮੌਕੇ ਇੱਥੇ ਆਏ ਵਾਈਸ ਚਾਂਸਲਰ ਨੇ ਕਿਹਾ ਕਿ ਹਜੇ ਤੱਕ ਗੁਲਾਬੀ ਸੁੰਡੀ ਦੇ ਲਈ ਕੋਈ ਵੀ ਇਹੋ ਜਿਹੀ ਦਵਾਈ ਨਹੀਂ ਬਣੀ ਜੋ ਗੁਲਾਬੀ ਸੁੰਡੀ ਨੂੰ ਮਾਰ ਕਰ ਸਕੇ। ਦੇਖ ਲਓ ਤਸਵੀਰਾਂ, ਜਿੱਥੇ ਇੱਥੇ ਕੁਝ ਮਾਹਰ ਡਾਕਟਰਾਂ ਨੂੰ ਇੱਥੇ ਸਨਮਾਨਿਤ ਵੀ ਕੀਤਾ ਜਾ ਰਿਹਾ ਹੈ। ਉੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣਾ ਕਿਸਾਨ ਆਏ ਤੇ ਉਹਨਾਂ ਵੱਲੋਂ ਇੱਥੇ ਵੱਖਰੀ ਵੱਖਰੀਆਂ ਆਪਣਾ ਕਿਸਮਾਂ ਦੇ ਬੀਜ ਵੀ ਇੱਥੋਂ ਹਾਸਲ ਕੀਤੇ ਗਏ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗਿਆ ਮੇਲੇ 'ਚ?
ਮੇਰਾ ਨਾਮ ਗੁਰਕੀਰਤ ਸਿੰਘ ਆ ਤੇ ਪਿੰਡ ਚੁੱਭੇ ਖੁਰਦ ਆ ਜੀ।
ਅੱਜ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਮੇਲੇ ਲੱਗਿਆ?
ਮੇਲੇ 'ਚ ਆਏ ਆ ਸਵੇਰ ਤੋਂ ਹੀ ਤੇ ਵੇਖ ਰਹੇ ਆ ਸਟਾਲਾਂ ਤੇ ਜਿਹੜਾ ਕੁਛ ਲੱਗਿਆ ਹੋਇਆ ਸਾਰਾ ਤੇ ਜਾਣਕਾਰੀ ਲੈ ਰਹੇ ਆ ਇੱਥੋਂ।
ਮੇਲੇ 'ਚ ਜਿਹੜੇ ਆਉਂਦੇ ਨੇ ਕਿਸਾਨ, ਕਿਸ ਤਰ੍ਹਾਂ ਦੀ ਸਿੱਖ ਕੇ ਜਾਂਦੇ ਕੁਛ?
ਇੱਥੇ ਨਵੀਆਂ ਜਿਹੜੀ ਮਸ਼ੀਨਰੀ ਆ, ਉਹ ਸਾਰੀ ਵੇਖਦੇ ਆ, ਉਹਦੀ ਜਾਣਕਾਰੀ ਲੈਂਦੇ ਆ। ਬਾਕੀ ਜਿਹੜਾ ਡਾਕਟਰ ਸਾਹਿਬ ਆਉਂਦੇ ਆ, ਉਹ ਸਾਨੂੰ ਦੱਸਦੇ ਆ ਜਿਹੜਾ ਕੁਛ, ਉਹਨਾਂ ਤੋਂ ਸਿੱਖ ਕੇ ਜਾਂਦੇ ਆ ਜੀ।
ਬੀਜ ਬੂਜ ਵੀ ਮਿਲਦੇ ਸਰਕਾਰੀ ਜਾਂ ਪ੍ਰਾਈਵੇਟ ਮਿਲਦੇ ਆ?
ਬੀਜ ਸਰਕਾਰੀ ਵੀ ਮਿਲ ਰਹੇ ਆ ਜੀ, ਸਟਾਲਾਂ ਲੱਗੀਆਂ ਹੋਈਆਂ ਇੱਕ, ਤੇ ਉੱਥੇ ਜਾਂਦੇ ਆ, ਉੱਥੇ ਲੈਂਦੇ ਆ ਜੀ ਬੀਜ ਵੀ ਅਸੀਂ।
ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋ, ਕਿਸਾਨ ਮੇਲੇ ਆਏ ਹੋ?
ਮੈਂ ਜਸਵੀਰ ਸਿੰਘ ਆਕਲੀਆ। ਅੱਜ ਇੱਥੇ ਕਿਸਾਨ ਮੇਲੇ 'ਚ, ਮੇਲੇ ਨੂੰ ਵੇਖਣ ਵਾਸਤੇ ਇੱਥੇ ਜੋ ਕੁਛ ਕਿੰਨੀਆਂ ਕੁ ਨਵੀਆਂ ਕਿਸਮਾਂ, ਕੀ ਹਾਲਾਤ ਹੈ, ਉਹ ਸਾਰਾ ਕੁਝ ਵੇਖਣ ਵਾਸਤੇ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਖੇਤੀ ਜਿਹੜੀ ਹੈ, ਮੈਂ ਖੇਤੀ ਨਾਲ ਜੁੜਿਆ ਹੋਇਆ ਹੋਣ ਕਰਕੇ ਇਹ ਗੱਲ ਲੰਮੇ ਸਮੇਂ ਤੋਂ ਸਮਝਦਾ ਰਿਹਾ ਤੇ ਹੁਣ ਫਿਰ ਅੱਜ ਜਦੋਂ ਇਸ ਮੇਲੇ 'ਚ ਆਏ, ਬਹੁਤ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਵੇਖੀਆਂ, ਬਹੁਤ ਕੁਝ ਦੇਖਿਆ, ਪਰ ਇੱਕ ਦੇਖਿਆ ਗਿਆ ਕਿ ਇਸ ਮੇਲੇ 'ਚੋਂ ਸਰਕਾਰ ਹੈ ਜਿਹੜੀ, ਉਹ ਗਾਇਬ ਹੈ। ਸਰਕਾਰ ਦਾ ਕੋਈ ਵੀ ਨੁਮਾਇੰਦਾ, ਨਾ ਕੋਈ ਮੰਤਰੀ, ਨਾ ਕੋਈ ਐਮਐਲਏ ਇੱਥੇ ਮੈਨੂੰ ਤੇ ਮੇਲੇ ਦੇ ਵਿੱਚ ਨਹੀਂ ਦਿਸਿਆ, ਤਾਂ ਕਿ ਉਹ ਲੋਕਾਂ ਦੀਆਂ ਭਾਵਨਾਵਾਂ ਉਸ ਮੇਲੇ ਦੇ ਵਿੱਚ ਜ਼ਮੀਨੀ ਹਕੀਕਤਾਂ ਨੂੰ ਦੇਖ ਕੇ ਆਪਣੇ ਜਿਹੜਾ ਉੱਪਰ ਮੁੱਖ ਮੰਤਰੀ ਸਾਹਿਬ ਹੈ ਜਾਂ ਮੰਤਰੀ ਮੰਡਲ ਦੇ ਵਿੱਚ ਕੋਈ ਬਿਆਨ ਕਰ ਸਕੇ। ਉਸ ਗੱਲ ਤੋਂ ਇਹ ਮੇਲਾ ਇੱਕ ਤਰ੍ਹਾਂ ਨਾਲ ਵਾਂਝਾ ਰਿਹਾ। ਦੂਸਰੇ ਪਾਸੇ ਕਿਉਂਕਿ ਬਹੁਤ ਸਾਰੀ ਹਰ ਇੱਕ ਪ੍ਰਾਈਵੇਟ ਕੰਪਨੀਆਂ, ਚਾਹੇ ਟਰੈਕਟਰ ਵਾਲੀਆਂ, ਮਸ਼ੀਨਾਂ ਵਾਲੀਆਂ, ਉਹਨਾਂ ਨੇ ਜ਼ਰੂਰ ਦੇਖੋ ਆਪਦੀਆਂ ਮਸ਼ੀਨਾਂ ਵੇਚਣ ਵਾਸਤੇ ਜਿਹੜਾ ਉਹ ਲਾਏ ਹੋਏ ਆ। ਪਰ ਇੱਕ ਜਿਹੜੀ ਗੱਲ ਬੀਆਂ ਦੀ ਖੋਜ ਦੀ ਗੱਲ ਆ ਰਹੀ ਹੈ, ਕਿਉਂਕਿ ਸਰਕਾਰਾਂ ਇਸ ਖੋਜ ਤੋਂ ਪਾਸਾ ਵੱਟ ਰਹੀਆਂ। ਉਹ ਫੰਡ ਹੈ ਜਿਹੜੇ ਯੂਨੀਵਰਸਿਟੀਆਂ ਨੂੰ ਮੁਹੱਈਆ ਨਹੀਂ ਕਰਾਏ ਗਏ। ਉਹ ਪਲਾਟ ਹੈ ਜਿਹੜੇ ਤੁਸੀਂ ਜਾ ਕੇ ਦੇਖ ਸਕਦੇ ਹੋ ਯੂਨੀਵਰਸਿਟੀਆਂ ਦੇ ਵਿੱਚ, ਉਹ ਪਲਾਟ ਉਸੇ ਦੇ ਤਰ੍ਹਾਂ ਦੇ ਖਾਲੀ ਦੇ ਖਾਲੀ ਹੀ ਪਏ ਹੈ। ਸਰਕਾਰ ਜਿਹੜੇ ਮਤਲਬ ਕਿ ਇਸ ਤਰ੍ਹਾਂ ਦੇ ਉਪਰਾਲੇ ਨਹੀਂ ਕਰ ਰਹੀ। ਸੋ ਇਸ ਕਰਕੇ ਸਾਰੇ ਉਪਰਾਲੇ ਸਰਕਾਰ ਨੂੰ ਕਿਸਾਨ ਨੂੰ ਪੈਰਾਂ ਸਿਰ ਕਰਨ ਵਾਸਤੇ ਇਹ ਜਿਹੜਾ ਖੇਤੀ ਦਾ ਬਦਲਵਾਂ ਰੂਪ ਹੈ, ਭਾਵੇਂ ਸਰਕਾਰ ਪ੍ਰਚਾਰ ਜ਼ਰੂਰ ਕਰ ਰਹੀ ਹੈ ਕਿ ਖੇਤੀ ਦਾ ਜਿਹੜਾ ਝੋਨਾ ਕਣਕ ਦੇ ਫਸਲੀ ਚੱਕਰ ਤੋਂ ਬਾਹਰ ਕੱਢਿਆ ਜਾਵੇ, ਪਰ ਉਹਦੇ ਵਾਸਤੇ ਇਹ ਇਦਾਂ ਦੇ ਉਪਰਾਲੇ ਆ ਜਿਹੜੇ ਉਹ ਨਹੀਂ ਹੋ ਰਹੇ। ਚਾਹੇ ਕਿਉਂਕਿ ਹੁਣ ਜੇ ਕਣਕ ਦੀ ਫਸਲ ਦੀ ਜਿਹੜੀ ਹੈ ਗੜੇਮਾਰੀ ਹੋਈ ਹੈ, ਉਹਦੀ ਹਜੇ ਤੱਕ ਸਰਕਾਰ ਮਤਲਬ ਕਿ ਗਰਦੌਰੀ ਵੀ ਕਰਾਉਣ ਤੋਂ ਪਾਸੇ ਵੱਟੀ ਹੋਈ ਹੈ।
ਮੇਲੇ ਦਾ ਕਿਸਾਨਾਂ ਨੂੰ ਫਾਇਦਾ ਹੈ ਜਿਹੜੇ ਮੇਲੇ ਲੱਗ ਰਹੇ ਆ?
ਇਹ ਦੇਖੋ, ਮੇਲੇ ਦਾ ਕਿਸਾਨਾਂ ਨੂੰ ਫਾਇਦਾ ਤਾਂ ਹੈ, ਕਿਉਂਕਿ ਇੱਕ ਮੇਲਾ ਜਿਹੜਾ ਹੈ ਉਹ ਪਰੰਪਰਾਗਤ ਹੁੰਦਾ ਹੈ। ਇਹ ਮੇਲੇ 20-30 ਸਾਲ ਤੋਂ ਪਿੱਛੇ ਲੰਮੇ ਸਮੇਂ ਤੋਂ ਲੱਗ ਰਹੇ ਆ। ਉਹ ਮੇਲੇ ਦੇ ਵਿੱਚ ਪਰੰਪਰਾਗਤ ਜਿਵੇਂ ਆਪਾਂ ਦੂਸਰੇ ਮੇਲਿਆਂ 'ਚ ਜਾਂਦੇ ਆ, ਉਸੇ ਤਰ੍ਹਾਂ ਕਿਸਾਨ ਹੈ ਜਿਹੜਾ ਪਰੰਪਰਾਗਤ ਮੇਲੇ 'ਚ ਆ ਰਿਹਾ ਕਿ ਮੇਲਾ ਲੱਗੂਗਾ, ਉੱਥੋਂ ਕੁਛ ਨਾ ਕੁਛ ਮਿਲੂਗਾ। ਪਰ ਉਹ ਜਿਹੜੀ ਉਹਨਾਂ ਨੂੰ ਜਿਹੜੀ ਅਸਲ ਚੀਜ਼ ਮਿਲਣੀ ਚਾਹੀਦੀ ਸੀ, ਉਹ ਅੱਜ ਸਾਰੇ ਦਾ ਸਾਰਾ ਜਿਹੜਾ ਚਾਹੇ ਕੋਈ ਵੀ ਲੈ ਲਓ, ਯੂਨੀਵਰਸਿਟੀਆਂ ਮੈਨੂੰ ਤੇ ਬਹੁਤ ਘੱਟ ਸਟਾਲਾਂ ਲੱਗੀਆਂ ਹੋਈਆਂ। ਦੂਸਰੀਆਂ ਸਾਰਿਆਂ ਦੀਆਂ ਸਾਰੀਆਂ ਉਹ ਪ੍ਰਾਈਵੇਟ ਸਿਸਟਮ ਦੀਆਂ ਜਿਹੜੀਆਂ ਪ੍ਰਾਈਵੇਟ ਚਾਹੇ ਕਹ ਲਓ ਛੋਟੇ ਦੁਕਾਨਦਾਰ ਹੈ, ਚਾਹੇ ਵੱਡੇ ਦੁਕਾਨਦਾਰ ਹੈ, ਉਹਨਾਂ ਨੇ ਆਪ ਦਾ ਸੇਲ ਕਰਨ ਵਾਸਤੇ ਜਿਹੜਾ ਉਹ ਲਾਇਆ ਹੋਇਆ ਹੈ। ਇਸ ਤੋਂ ਪਹਿਲਾਂ ਜਦੋਂ ਮੇਲੇ ਦੇ ਵਿੱਚ ਆਉਂਦੇ ਸੀਗੇ ਅਸੀਂ, ਉਸ ਸਮੇਂ ਸਰਕਾਰ ਹੈ ਜਿਹੜੀ ਉਹਦੀ ਪਹਿਲ ਕਦਮੀ ਹੁੰਦੀ ਸੀ, ਹਰ ਥਾਂ ਸਰਕਾਰ ਦੀਆਂ ਜਿਹੜੀਆਂ ਉਹ ਸਟਾਲਾਂ ਸਰਕਾਰਾਂ ਦੀਆਂ ਲੱਗੀਆਂ ਹੁੰਦੀਆਂ ਸੀ। ਇਹ ਘਾਟ ਅੱਜ ਕਿਤੇ ਨਾ ਕਿਤੇ ਦੇਖੋ, ਲੋਕਾਂ 'ਚ ਪਰੰਪਰਾ ਹੈ ਕਿ ਮੇਲੇ ਤੇ ਜਾਣਾ ਹੈ, ਪਰ ਮੇਲੇ ਦੇ ਵਿੱਚ ਉਸ ਤਰ੍ਹਾਂ ਦੀ ਜਿਹੜੀ ਉਪਲਬਧਤਾ ਹੈ ਉਹਨੂੰ ਉਹ ਜ਼ਰੂਰ ਮਹਿਸੂਸ ਘਾਟ ਹੋ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮੇਲੇ ਅੱਜ ਆਏ ਹੋ ਕਿਸਾਨ ਮੇਲੇ ਤੇ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਮੈਂ ਇੱਥੇ ਖੇਤੀ ਖੋਜ ਕੇਂਦਰ ਬਠਿੰਡਾ ਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੋ ਮੇਲਾ ਲਗਾਇਆ ਗਿਆ, ਉੱਥੇ ਅਸੀਂ ਟੂਰ ਕਰਨ ਆਏ ਸੀ, ਮੇਲੇ ਦਾ ਪ੍ਰਬੰਧ ਦੇਖਣ ਆਏ ਸੀ। ਦੇਖੋ, ਪੰਜਾਬ ਸਰਕਾਰ ਜਾਂ ਖੇਤੀਬਾੜੀ ਵਿਭਾਗ ਹੈ ਜਿਹੜਾ, ਉਹ ਮੇਲੇ ਤਾਂ ਲਗਾ ਰਿਹਾ ਹੈ ਕਿਸਾਨਾਂ ਨੂੰ, ਮਤਲਬ ਬਿਲਕੁਲ ਮੈਂ ਰੱਦ ਤਾਂ ਨਹੀਂ ਕਰੂੰਗਾ। ਪਿਛਲੇ ਜਦੋਂ ਦੀ ਯੂਨੀਵਰਸਿਟੀ ਬਣੀ ਆ, ਉਹਨੇ ਨਵੀਆਂ ਖੋਜਾਂ ਕੀਤੀਆਂ, ਬੀਜ ਦਿੱਤੇ, ਪਰ ਜਿਹੜੀ ਹੁਣ ਪ੍ਰੈਜ਼ੈਂਟ ਸਥਿਤੀ ਹੈ ਉਹਦੇ 'ਚ ਇਹ ਹੈ ਵੀ ਸਾਡੀਆਂ ਸਰਕਾਰਾਂ ਜਿਹੜੀਆਂ, ਚਾਹੇ ਸਟੇਟ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਉਹ ਇਸ ਖੋਜ ਤੋਂ ਭੱਜ ਰਹੀ ਹੈ। ਯੂਨੀਵਰਸਿਟੀ ਨੂੰ ਤੇ ਇਹਨਾਂ ਕੇਂਦਰਾਂ ਨੂੰ ਉਹ ਕੋਈ ਫੰਡ ਨਹੀਂ ਮੁਹੱਈਆ ਕਰਵਾ ਰਹੀ। ਜਿਹੜਾ ਖੋਜ ਦਾ ਕੰਮ ਹੈ ਉਹ ਬਿਲਕੁਲ ਠੱਪ ਹੋਣ ਦੇ ਕੰਢੇ ਆ। ਕੋਈ ਮਾੜਾ ਮੋਟਾ ਕੋਈ ਇੱਕ ਅੱਧੀ ਕਿਸਮ ਹੈ ਜਿਹੜੀ ਕਿਸੇ ਰਵਾਇਤੀ ਜਿਹੜੀਆਂ ਫਸਲਾਂ ਝੋਨਾ ਵਗੈਰਾ ਉਹਦੀ ਆ ਜਾਂਦੀ ਹੈ, ਪਰ ਜਿਹੜਾ ਖੋਜ ਦਾ ਕੰਮ ਹੋਣਾ ਚਾਹੀਦਾ ਹੈ, ਸਰਕਾਰ ਨੂੰ ਆਪਦੇ ਹੱਥ 'ਚ ਲੈਣਾ ਚਾਹੀਦਾ, ਉਹ ਨਹੀਂ ਹੋ ਰਿਹਾ। ਇਸ ਗੱਲ ਕਰਕੇ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਹੈ, ਉਹ ਵੱਡੀ ਪੱਧਰ ਤੇ ਬੀਜਾਂ ਦੇ ਵਿੱਚ ਜਾਂ ਦੂਜੀਆਂ ਪੌਦਾ ਵਿਗਿਆਨ ਆ ਜਿਹੜਾ, ਉਹਨਾਂ ਦੇ ਖੋਜਾਂ ਕਰਕੇ ਤੇ ਮਹਿੰਗੇ ਬੀਜ ਉਹ ਵੇਚ ਕੇ ਕਿਸਾਨੀ ਦੀ ਲੁੱਟ ਕਰ ਰਹੀਆਂ ਹੈ। ਅਸੀਂ ਪਿਛਲੇ ਸਮੇਂ 'ਚ ਕੈਪਟਨ ਸਾਹਿਬ ਨਾਲ ਵੀ ਤੇ ਚੰਨੀ ਨਾਲ ਵੀ ਮੀਟਿੰਗਾਂ ਹੋਈਆਂ, ਭਗਵੰਤ ਮਾਨ ਨਾਲ ਵੀ ਦੋ ਮੀਟਿੰਗਾਂ ਹੋਈਆਂ ਸੰਯੁਕਤ ਕਿਸਾਨ ਮੋਰਚੇ ਦੀਆਂ। ਅਸੀਂ ਬਕਾਇਦਾ ਇਹ ਗੱਲ ਰੱਖਦੇ ਰਹੇ ਹਾਂ ਵੀ ਤੁਸੀਂ ਯੂਨੀਵਰਸਿਟੀ ਦੇ ਅਧਿਕਾਰੀਆਂ ਨੂੰ ਜਾਂ ਖੇਤੀਬਾੜੀ ਵਿਭਾਗ ਨੂੰ ਇੱਕ ਨੁਮਾਇਸ਼ ਜਿਹੀ ਬਣਾ ਕੇ ਰੱਖ ਲਿਆ ਹੈ, ਉਸ ਨੂੰ ਪ੍ਰੋਪਰ ਫੰਡ ਜਿੰਨਾ ਚਿਰ ਨਹੀਂ ਮੁਹੱਈਆ ਕਰਾਏ ਜਾਂਦੇ ਤਾਂ ਖੇਤੀ ਖੋਜ ਦਾ ਕੰਮ ਜਿਹੜਾ ਅੱਗੇ ਨਹੀਂ ਵਧ ਸਕਦਾ, ਜਿਹਦਾ ਲਾਹਾ ਲੈ ਕੇ ਪ੍ਰਾਈਵੇਟ ਕੰਪਨੀਆਂ ਕਿਸਾਨੀ ਦੀ ਧੜਾ ਧੜ ਲੁੱਟ ਕਰ ਰਹੀਆਂ ਹੈ। ਤੇ ਮੈਂ ਮੰਗ ਕਰੂੰਗਾ ਸਰਕਾਰ ਨੂੰ, ਸਾਡੇ ਖੇਤੀਬਾੜੀ ਵਿਭਾਗ ਨੂੰ, ਖੇਤੀਬਾੜੀ ਯੂਨੀਵਰਸਿਟੀ ਨੂੰ ਪ੍ਰੋਪਰ ਫੰਡ ਮੁਹੱਈਆ ਕਰਾਉਣੇ ਚਾਹੀਦੇ ਆ, ਖੇਤੀ ਵਿਕਾਸ ਵਾਸਤੇ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਕਿਸਾਨਾਂ ਨੂੰ ਜਿਵੇਂ ਪ੍ਰਾਈਵੇਟ ਕੰਪਨੀਆਂ ਹੁਣ ਇਹਨਾਂ ਦਿਨਾਂ ਦੇ ਵਿੱਚ ਮੰਨ ਲਓ ਆਲੂ ਪੱਟਿਆ ਜਾ ਰਿਹਾ ਹੈ ਤੇ ਖੇਤੀ ਦੇ ਵਿੱਚ ਮੱਕੀ ਦੀ ਬਿਜਾਈ ਹੋਣੀ ਹੈ, ਮੂੰਗੀ ਦੀ ਹੋਣੀ ਹੈ, ਉਹ ਪ੍ਰਾਈਵੇਟ ਕੰਪਨੀਆਂ ਆਪਦੇ ਬੀਜ ਵੇਚ ਰਹੀਆਂ, ਪਰ ਵਿਭਾਗ ਦੀ ਕੋਈ ਖੋਜ ਨਹੀਂ ਹੋ ਰਹੀ, ਕੋਈ ਨਵਾਂ ਬੀਜ ਨਹੀਂ ਆ ਰਿਹਾ। ਇਸੇ ਤਰ੍ਹਾਂ ਹੀ ਬਾਗਬਾਨੀ ਦੇ ਵਿੱਚ ਹੈ। ਤੇ ਸੋ ਇਹੀ ਮੰਗ ਕਰਦੇ ਆ ਵੀ ਖੇਤੀ ਖੋਜ ਨੂੰ ਅੱਗੇ ਵਧਾਉਣ ਵਾਸਤੇ ਇਹਨਾਂ ਮੇਲਿਆਂ ਦੀ ਤਾਂ ਹੀ ਸਾਰਥਕਤਾ ਹੋ ਸਕਦੀ ਹੈ ਜੇ ਖੇਤੀਬਾੜੀ ਵਿਭਾਗ ਆਪਦੇ ਪੱਧਰ ਤੇ ਬੀਜ ਪੈਦਾ ਕਰੇ ਤੇ ਕਿਸਾਨੀ ਨੂੰ ਬੀਜ ਆ ਜਿਹੜੇ ਉਹ ਮੁਹੱਈਆ ਕਰਾਵੇ।
ਸੀ ਰਸਤੇ ਦੇ ਵਿੱਚ ਕਿਸਾਨ ਵੀਰ ਬਹੁਤ ਸਾਰੇ ਬੀਜ ਲੈ ਕੇ, ਥੈਲੀਆਂ ਆਪਣੇ ਮੋਢਿਆਂ ਤੇ ਰੱਖ ਕੇ, ਸਿਰਾਂ ਤੇ ਰੱਖ ਕੇ ਮੇਲਾ ਵੀ ਦੇਖ ਰਹੇ ਨੇ ਤੇ ਬੀਜ ਵੀ ਘਰ ਨੂੰ ਲੈ ਕੇ ਜਾ ਰਹੇ। ਇਸ ਤਰ੍ਹਾਂ ਜਿਹੜੇ ਫਲਦਾਰ ਬੂਟੇ ਨੇ, ਉਹ ਵੀ ਉਹਨਾਂ ਨੇ ਹੱਥਾਂ 'ਚ ਪਕੜੇ ਨੇ, ਮੇਲਾ ਵੀ ਦੇਖ ਰਹੇ ਨੇ ਤੇ ਬੂਟੇ ਵੀ ਉਹਨਾਂ ਨੇ ਘਰ ਲੈ ਕੇ ਜਾਣੇ ਨਾਲ ਨਾਲ। ਸੋ ਇਹਦੇ ਵਿੱਚ ਅਸੀਂ ਬਹੁਤ ਜਾਣਕਾਰੀ ਦਿੰਦੇ ਹਾਂ। ਇੱਕ ਤਾਂ ਜਿਹੜੀਆਂ ਸਾਡੀਆਂ ਹਾੜੀ ਦੀਆਂ ਫਸਲਾਂ ਨੇ, ਉਹਦੀਆਂ ਪ੍ਰਦਰਸ਼ਨੀਆਂ ਲਾਈਆਂ ਤੇ ਖੁਦ ਕਿਸਾਨ ਦੇਖਦੇ ਨੇ ਜਾ ਕੇ। ਉਸ ਤੋਂ ਬਾਅਦ ਜਿਹੜੀਆਂ ਹੁਣ ਸਾਉਣੀ ਦੀਆਂ ਫਸਲਾਂ ਆਉਂਦੀਆਂ ਲਾਈਆਂ, ਉਹਦਾ ਵੀ ਅਸੀਂ ਜਾਣਕਾਰੀ ਦਿੰਦੇ ਹਾਂ। ਨਾਲ ਸਾਰੀ ਸਾਉਣੀ ਦੀਆਂ ਫਸਲਾਂ ਦੇ ਅਸੀਂ ਬੀਜ ਵੀ ਇੱਥੋਂ ਦਿੰਦੇ ਹਾਂ। ਕਿੱਟਾਂ ਵੀ ਬਣਾਈਆਂ, ਸਬਜ਼ੀ ਦੀਆਂ ਕਿੱਟਾਂ, ਚਾਰੇ ਦੀਆਂ ਕਿੱਟਾਂ, ਦਾਲਾਂ ਦੀਆਂ ਕਿੱਟਾਂ, ਉਹ ਇੱਥੋਂ ਦਿੰਦੇ ਹਾਂ। ਤੇ ਝੋਨੇ ਦਾ ਅਸੀਂ 126 ਦਾ ਬੀਜ ਤੇ 131 ਦਾ ਬੀਜ, ਜਿਹੜੀ ਬਹੁਤੀ ਡਿਮਾਂਡ ਹੈ ਇੱਥੇ ਇਸ ਏਰੀਏ 'ਚ, ਉਹ ਵੀ ਦਿੱਤੀ ਹੈ। ਤੇ ਇਸ ਵਾਰ ਸਾਡੇ ਕੋਲ ਬੀਜ ਇੰਨਾ ਹੈ ਕਿ ਅਸੀਂ ਘਾਟ ਨਹੀਂ ਆਉਣ ਦੇਵਾਂਗੇ। ਜਿੰਨਾ ਕਿਸਾਨ ਵੀਰਾਂ ਨੂੰ ਬੀਜ ਚਾਹੀਦਾ, ਉਹ ਇੱਥੋਂ ਲੈ ਸਕਦੇ ਨੇ।
ਸਰ, ਪਿਛਲੇ ਸਮੇਂ ਦੇ ਮੁਕਾਬਲੇ ਐਤਕੀਂ ਕਿਸਾਨ ਘੱਟ ਆਏ, ਕੀ ਕਾਰਨ?
ਕਿਸਾਨ ਘੱਟ ਇਸ ਕਰਕੇ ਹੈ, ਦੋ ਗੱਲਾਂ ਨੇ ਇਹਦੀਆਂ। ਇੱਕ ਤਾਂ ਮੇਲਾ ਅਸੀਂ 10 ਦਿਨ ਪਹਿਲਾਂ ਕਰਤਾ ਹੈਗਾ। ਕਿਸਾਨਾਂ ਨੂੰ ਹੁੰਦਾ ਕਿ ਮੇਲਾ ਹਾਲੇ ਸ਼ਾਇਦ ਪਤਾ ਨਹੀਂ ਲੱਗਿਆ ਇਸ ਚੀਜ਼ ਦਾ, ਉਹ ਇਸ ਕਰਕੇ ਕੀਤਾ ਵੀ ਥੋੜ੍ਹਾ ਜਿਹਾ ਮੌਸਮ ਫਿਰ ਗਰਮ ਹੋ ਜਾਂਦਾ, ਹੁਣ ਥੋੜ੍ਹਾ ਠੰਡ ਸੀ, ਮੇਲਾ ਕਰਿਆ। ਦੂਜਾ ਕਿ ਕਿਸਾਨ ਵੀਰ ਬਾਰਡਰਾਂ ਤੇ ਬੈਠੇ ਆ, ਸੋ ਦੋ ਰੀਜ਼ਨ ਨੇ।
ਸਰ, ਲੋਕਾਂ ਪ੍ਰਚਾਰ ਪ੍ਰਸਾਰ ਦੀ ਵੀ ਘਾਟ ਹੈ?
ਨਹੀਂ ਜੀ, ਪ੍ਰਸਾਰ ਦੀ ਕੋਈ ਘਾਟ ਨਹੀਂ।
ਸਰ, ਅਸੀਂ ਮੀਡੀਆ ਤੋਂ ਹੈਗੇ ਹਾਂ, ਸਾਨੂੰ ਪਤਾ ਲੱਗਦਾ ਵੀ ਕੀ ਖਬਰਾਂ ਰਿਲੀਜ਼ ਹੋਈਆਂ ਮੇਲੇ ਬਾਰੇ।
ਸਰ, ਅਸੀਂ ਲੁਧਿਆਣੇ ਵੱਲੋਂ ਤਾਂ ਇੰਨਾ ਕਰ ਰਹੇ ਹਾਂ। ਅੱਗੇ ਜਿਹੜਾ ਦੇਖੋ ਸੋਸ਼ਲ ਮੀਡੀਆ ਹੁੰਦਾ ਸੀ, ਹੁੰਦਾ ਹੀ ਨਹੀਂ ਸੀ, ਫਿਰ ਵੀ ਲੋਕੀ ਆਉਂਦੇ ਸੀ। ਹੁਣ ਤਾਂ ਸੋਸ਼ਲ ਮੀਡੀਆ ਤੇ ਬਹੁਤ ਕਰ ਰਹੇ ਹਾਂ। ਮੇਰੇ ਖਿਆਲ ਪ੍ਰਚਾਰ ਦੀ ਘਾਟ ਨਹੀਂ ਹੈਗੀ।
ਸਰ, ਨਰਮੇ ਦਾ ਕਿਹੜਾ ਬੀਜ ਲੈ ਕੇ ਆਏ ਕਿਸਾਨਾਂ ਵਾਸਤੇ? ਨਰਮਾ?
ਨਰਮਾ ਦੇਖੋ, ਇਹ ਅਸੀਂ ਨਹੀਂ ਬੀਜ ਦਿੰਦੇ ਨਰਮੇ ਦਾ, ਇਹ ਪ੍ਰਾਈਵੇਟ ਕੰਪਨੀਆਂ ਦਿੰਦੀਆਂ, ਕਿਉਂਕਿ ਬੀਟੀ ਹੈ, ਬੀਟੀ ਯੂਨੀਵਰਸਿਟੀ ਨਹੀਂ ਬਣਾਉਂਦੀ ਤੇ ਇਹ ਪ੍ਰਾਈਵੇਟ ਕੰਪਨੀਆਂ ਦਿੰਦੀਆਂ ਨੇ। ਅਸੀਂ ਤਾਂ ਇਹੀ ਹੈ ਵੀ ਉਹ ਟੈਸਟ ਕਰਦੇ ਹਾਂ ਪਹਿਲਾਂ ਪ੍ਰਾਈਵੇਟ ਕੰਪਨੀ ਦੇ ਬੀਜ ਨੂੰ। ਅਸੀਂ 73 ਜਿਹੜੇ BT ਦੇ ਹਾਈਬ੍ਰਿਡ ਨੇ, ਉਹ ਟੈਸਟ ਕਰਕੇ ਸਿਫਾਰਿਸ਼ ਕੀਤੀ ਹੈ। ਕਿਸਾਨ ਵੀਰਾਂ ਨੂੰ ਇਹੀ ਕਹਿੰਦੇ ਕਿ ਜਿਹੜੇ ਅਸੀਂ ਰਿਕਮੈਂਡ ਕੀਤੇ 73, ਉਹਨਾਂ 'ਚ ਜਿਹੜਾ ਮਰਜ਼ੀ ਲਾ ਲਓ, ਪਰਖੇ ਹੋਏ ਨੇ 3-3 ਸਾਲ। ਜਿਹੜਾ ਨਹੀਂ ਰਿਕਮੈਂਡ ਕੀਤਾ, ਉਹ ਨਾ ਲਾਉਣ।
ਸਰ, ਇਹ ਵੀ ਲੱਗਦਾ ਵੀ ਕਿਸਾਨ ਮਾਹਰਾਂ ਦੇ ਵਿਚਾਰਾਂ ਦੀ ਥਾਂ ਖਰੀਦਦਾਰੀ ਨੂੰ ਪਹਿਲ ਦਿੰਦੇ, ਇੱਧਰ ਭੀੜ ਘੱਟ ਦਾ ਇਹ ਵੀ ਕਾਰਨ ਲੱਗਦਾ?
ਹਾਂਜੀ, ਹਾਂਜੀ।
ਭੀੜ ਇਸ ਸਾਈਡ ਘੱਟ ਇਹ ਵੀ ਲੱਗਦੀ ਹੈ ਵੀ ਮਾਹਰਾਂ ਦੇ ਵਿਚਾਰਾਂ ਦੀ ਥਾਂ ਖਰੀਦਦਾਰੀ ਨੂੰ ਪਹਿਲ ਦਿੱਤੀ ਜਾਂਦੀ ਹੈ ਜੀ।
ਖਰੀਦਦਾਰੀ ਵੀ ਕਰਦੇ। ਦੇਖੋ, ਕਈ ਬਹੁਤ ਸਾਰੇ ਇੱਥੇ ਆਉਂਦੇ ਨੇ ਫਾਰਮਰ, ਪਿੰਡਾਂ ਦੇ ਵਿੱਚੋਂ ਆਉਂਦੇ, ਕਈਆਂ ਨੇ ਸਬਜ਼ੀ ਦੀ ਪਨੀਰੀ ਲੈ ਕੇ ਜਾਣੀ ਹੈ, ਕਈਆਂ ਨੇ ਬੀਜ ਲੈ ਕੇ ਜਾਣੇ ਨੇ। ਉਹ ਪਹਿਲਾਂ ਉਹ ਲੈਂਦੇ ਨੇ। ਮੈਂ ਤਾਂ ਸਵੇਰ ਦਾ ਵੇਖ ਰਿਹਾ, ਤੁਹਾਨੂੰ ਉਹੀ ਗੱਲ ਕਰ ਰਹੇ ਸੀ, ਪਹਿਲਾਂ ਆ ਕੇ ਬੀਜ ਲਿਆ ਉਹਨਾਂ ਨੇ, ਉਹ ਬੀਜ ਵੀ ਇੱਥੇ ਚੱਕਿਆ ਹੋਇਆ, ਸਿਰ ਤੇ ਚੁੱਕਿਆ, ਮੇਲਾ ਵੀ ਦੇਖ ਰਹੇ ਨੇ। ਸੋ ਉਹ ਤਾਂ ਹੈ ਹੀ ਹੈ।
ਸਰ, ਸਾਉਣੀ ਦੀ ਜਿਹੜੀ ਮੁੱਖ ਸਮੱਸਿਆ, ਸੌਰੀ, ਪਰਾਲੀ ਦੀ ਹੈਗੀ ਹੈ, ਉਹਦਾ ਕੀ ਠੋਸ ਹੱਲ ਹੈ ਸੀਮਿਤ ਸ਼ਬਦਾਂ 'ਚ?
ਹਾਂਜੀ। ਉਹਦੇ ਦੇਖੋ, ਪਰਾਲੀ ਦਾ ਹੱਲ ਸਭ ਤੋਂ ਵਧੀਆ ਸੀ, ਮੈਂ ਦੱਸ ਰਿਹਾ ਸੀ, ਅਸੀਂ ਨਵੀਂ ਮਸ਼ੀਨ ਦਿੱਤੀ ਸਰਫੇਸ ਸੀਡਰ, ਤੇ ਉਹ ਜਿੰਨੇ ਅਸੀਂ ਵਧਾਵਾਂਗੇ, ਉਹ ਪਰਾਲੀ ਦਾ ਹੱਲ ਹੈ।
ਸਰ, ਕਿਸਾਨ ਨਰਮਾ ਵੀ ਬੀਜਣ ਨੂੰ ਤਿਆਰ ਹੈਗਾ, ਪਰ ਗੁਲਾਬੀ ਸੁੰਡੀ ਦਾ ਕੀ ਹੱਲ ਕੀਤਾ ਜਾਵੇ?
ਗੁਲਾਬੀ ਸੁੰਡੀ ਦਾ ਦੇਖੋ, ਇੱਕ ਤਾਂ ਇਹ ਅਸੀਂ ਫਾਰਮਰ ਨੂੰ ਕਹਿੰਦੇ ਹਾਂ, ਗੁਲਾਬੀ ਸੁੰਡੀ ਦੀ ਕੋਈ ਇਹੋ ਜਿਹਾ ਹਾਈਬ੍ਰਿਡ ਨਹੀਂ ਜਿਹੜਾ ਗੁਲਾਬੀ ਸੁੰਡੀ ਨੂੰ ਮਾਰਦਾ। ਜੇ ਕੋਈ ਪ੍ਰਚਾਰ ਕਰ ਰਿਹਾ, ਉਹ ਗਲਤ ਹੈ। ਸੋ ਕਿਸੇ ਦੇ ਝਾਂਸੇ 'ਚ ਨਾ ਆਉਣ। ਗੁਲਾਬੀ ਸੁੰਡੀ ਦਾ ਕੋਈ ਮਤਲਬ ਹਾਈਬ੍ਰਿਡ ਰਜਿਸਟਰਡ ਹੈ ਨਹੀਂ। BT ਦੇ ਹੈਗੇ ਸਾਰੇ, ਗੁਲਾਬੀ ਸੁੰਡੀ ਨੂੰ ਨਹੀਂ ਹੈਗੇ। ਸੋ ਇੱਕ ਤਾਂ ਇਹ ਹੈਗਾ, ਉਹ ਆਊਗਾ BT3 ਜਾਂ BT4, ਉਹਨੂੰ ਇੱਕ 2-3 ਸਾਲ ਲੱਗਣਗੇ ਜੀ, ਫਿਰ ਅਸੀਂ ਪਰਖਾਂਗੇ ਉਹਨੂੰ, ਉਹ ਹਲੇ ਹੈ ਨਹੀਂ। ਦੂਜਾ ਜਿਹੜਾ ਹੈਗਾ ਵੀ ਜਿਹੜੀ ਗੁਲਾਬੀ ਸੁੰਡੀ ਹੈ, ਉਹਦੀ ਅਸੀਂ ਇੱਕ ਪੇਸਟ ਰਿਕਮੈਂਡ ਕੀਤੀ ਹੋਈ ਹੈ, ਇੱਕ PB not ਹੈਗੀ, ਰਿੰਗ ਪਾਉਂਦੇ ਆ, ਉਹ ਅਸੀਂ ਦੋਨੇ ਰਿਕਮੈਂਡ ਕੀਤੇ ਨੇ। ਉਹ ਅਸੀਂ ਕਿਸਾਨ ਵੀਰਾਂ ਨੂੰ ਕਹਿੰਦੇ ਕਿ ਅਪਣਾਉਣ, ਪਰ ਉਹ ਹੈਗਾ ਜੇ ਇੱਕ ਫਾਰਮਰ ਲਾਉਂਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਇਕੱਠਾ ਉਹ ਇੱਕ ਪਿੰਡ ਲਾਵੇ, ਅੱਧਾ ਪਿੰਡ ਲਾਵੇ ਜਾਂ ਬਲਾਕ ਹੀ ਸਾਰਾ ਲੱਗ ਜਾਵੇ, ਫਿਰ ਉਹਦਾ ਫਾਇਦਾ ਹੈ।
ਸਰ, ਇਸ ਸਾਲ ਨਰਮੇ ਤੇ ਰਕਬਾ ਘਟੇਗਾ ਜੀ?
ਅਸੀਂ ਤਾਂ ਵਧਾਉਣਾ ਚਾਹੁੰਦੇ ਹਾਂ ਤੇ ਅਸੀਂ ਕਿਸਾਨ ਵੀਰਾਂ ਨੂੰ ਵੀ ਕਹਿੰਦੇ ਕਿ ਪਹਿਚਾਣ ਹੈ ਇਸ ਇਲਾਕੇ ਦੀ ਕਾਟਨ, ਜਿਹਨੂੰ ਆਪਾਂ ਚਿੱਟਾ ਸੋਨਾ ਕਹਿੰਦੇ ਆ, ਤੇ ਅਸੀਂ ਤਾਂ ਚਾਹੁੰਦੇ ਉਹ ਵਧੇ। ਤੇ ਝੋਨਾ ਤਾਂ ਹੋਰ ਪਾਸੇ ਵੀ ਹੋ ਜਾਂਦਾ, ਹੋਰ ਪਾਸੇ ਕਾਟਨ ਨਹੀਂ ਹੁੰਦੀ, ਤੇ ਉਧਰ ਝੋਨਾ ਬਥੇਰਾ ਹੋ ਜਾਣਾ, ਇੱਧਰ ਕਾਟਨ ਹੀ ਹੋਵੇ ਤਾਂ ਬਹੁਤ ਵਧੀਆ। ਖੋਜ ਤਾਂ ਜਾਰੀ ਰਹੀ ਹੈਗੀ। ਜਿਹੜੇ BT cotton hybrid ਮੈਂ ਤੁਹਾਡੀ ਗੱਲ ਕਰ ਰਿਹਾ, ਇਹ ਆਲਰੇਡੀ ਬਣਾ ਲਿਆ ਹੈ ਅਮਰੀਕਾ ਦੇ ਵਿੱਚ ਕੰਪਨੀਆਂ ਨੇ, ਪਰ ਇਧਰ ਆਉਣ ਨੂੰ ਇਹ ਪੰਜਾਬ ਨਹੀਂ ਲਿਆ ਸਕਦਾ ਇਹਨੂੰ ਸਿੱਧਾ। ਇਹ ਸੈਂਟਰ ਗਵਰਨਮੈਂਟ ਪਹਿਲਾਂ ਲਊਗੀ, ਫਿਰ ਸੈਂਟਰ ਗਵਰਨਮੈਂਟ ਸਟੇਟਾਂ ਨੂੰ ਦੇਵੇਗੀ। ਇਹਨੂੰ 3-4 ਸਾਲ ਲੱਗਣਗੇ।
ਠੀਕ ਹੈ।